ਸੱਸੇ ਪੁੱਤ ਅਪਣਾ ਸਮਝਾ ਲੈ ਨੀ ਜਾਂਦਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਜਾਂਦਾ ਛੇੜ ਛੇੜ ਕੇ। ਜਦ ਮੈਂ ਪਾਣੀ ਭਰਨ ਨੂੰ ਜਾਂਦੀ, ਮੇਰੇ ਪਿੱਛੇ ਪਿੱਛੇ ਆਉਂਦਾ। ਜਦ ਮੈਂ ਪਾਣੀ ਭਰਨ ਨੂੰ ਜਾਂਦੀ, ਮੇਰੇ ਪਿੱਛੇ ਪਿੱਛੇ ਆਉਂਦਾ। ਮੇਰਾ ਪਾਣੀ ਕਰੇ ਖ਼ਰਾਬ ਰੇਤਾ ਗੇਰ ਗੇਰ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਜਦ ਮੈਂ ਧਾਰ ਕੱਢਣ ਨੂੰ ਜਾਂਦੀ ਨੀ ਮੇਰੇ ਪਿੱਛੇ ਪਿੱਛੇ ਆਉਂਦਾ। ਜਦ ਮੈਂ ਧਾਰ ਕੱਢਣ ਨੂੰ ਜਾਂਦੀ ਨੀ ਮੇਰੇ ਪਿੱਛੇ ਪਿੱਛੇ ਆਉਂਦਾ। ਮੇਰੀ ਧਾਰ ਕਰੇ ਖ਼ਰਾਬ ਬਛੜਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਜਦ ਮੈਂ ਸੈਰ ਕਰਨ ਨੂੰ ਜਾਂਦੀ ਨੀ ਮੇਰੇ ਪਿੱਛੇ ਪਿੱਛੇ ਆਉਂਦਾ। ਜਦ ਮੈਂ ਸੈਰ ਕਰਨ ਨੂੰ ਜਾਂਦੀ ਨੀ ਮੇਰੇ ਪਿੱਛੇ ਪਿੱਛੇ ਆਉਂਦਾ। ਮੇਰੀ ਸੈਰ ਕਰੇ ਖ਼ਰਾਬ ਰਸਤਾ ਘੇਰ ਘੇਰ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਜਦ ਮੈਂ ਵਿੱਚ ਤ੍ਰਿੰਜਣਾਂ ਜਾਂਦੀ ਨੀ ਮੇਰੇ ਪਿੱਛੇ ਪਿੱਛੇ ਆਉਂਦਾ। ਜਦ ਮੈਂ ਵਿੱਚ ਤ੍ਰਿੰਜਣਾਂ ਜਾਂਦੀ ਨੀ ਮੇਰੇ ਪਿੱਛੇ ਪਿੱਛੇ ਆਉਂਦਾ। ਮੇਰੀ ਕੱਤਦੀ ਤੇ ਤੰਦ ਤੋੜੇ ਚਰਖਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ। ਸੱਸੇ ਪੁੱਤ ਅਪਣਾ ਸਮਝਾ ਲੈ ਨੀ ਲੰਘਦਾ ਛੇੜ ਛੇੜ ਕੇ।